ਇਸ ਵਕਤ ਦੀ ਅਹਿਮ ਖਬਰ ਮੌਸਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੋ ਦਿਨ ਪਹਿਲਾਂ ਹੀ ਬਾਰਿਸ਼ ਨੇ ਲੋਕਾਂ ਦੇ ਨੱਕ 'ਚ ਦਮ ਕਰ ਦਿੱਤਾ ਸੀ, ਉੱਥੇ ਹੀ ਕਿਸਾਨਾਂ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਹੈ ਜਿਹੜਾ ਗੜੇਮਾਰੀ ਕਾਰਨ ਹੋਇਆ। ਤਾਂ ਅੱਜ ਫੇਰ ਮੌਸਮ ਵਿਭਾਗ ਦੇ ਵੱਲੋਂ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ, ਤਾਂ ਆਸਮਾਨ ਦੇ ਵਿੱਚ ਜਿਹੜੇ ਬੱਦਲ ਹੈ, ਕਾਲੀ ਘਟਾ ਲਗਾਤਾਰ ਛਾਈ ਹੋਈ ਹੈ। ਦੱਸ ਦਈਏ ਕਿ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਜਿਹੜਾ ਭਾਰੀ ਮੀਂਹ ਆ ਉਹ ਹੋਰ ਜ਼ਿਆਦਾ ਜਿਹੜਾ ਪੈਣ ਵਾਲਾ ਹੈ। ਸੋ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਘਰਾਂ ਤੋਂ ਜੇਕਰ ਕਿਸੇ ਕੰਮਕਾਰ ਦੇ ਲਈ ਨਿਕਲਣਾ ਹੈ ਤਾਂ ਬੜਾ ਹੀ ਸੋਚ ਸਮਝ ਕੇ ਨਿਕਲਣ। ਦੱਸ ਦਈਏ ਕਿ ਅੰਮ੍ਰਿਤਸਰ ਬਾਰਡਰ ਏਰੀਏ ਦੇ ਜਿਹੜੇ ਨਾਲ ਲੱਗਦੇ ਇਹ ਕਸਬੇ ਨੇ ਜਾਂ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਭਾਰੀ ਗੜੇਮਾਰੀ ਦੇ ਕਾਰਨ ਕਿਸਾਨਾਂ ਨੂੰ ਜਿਹੜਾ ਵੱਡਾ ਖਮਿਆਜਾ ਭੁਗਤਣਾ ਪਿਆ। ਇਸ ਬੇਮੌਸਮੀ ਬਰਸਾਤ ਨੇ ਜਿੱਥੇ ਕਿਸਾਨਾਂ ਦੇ ਨੱਕ 'ਚ ਦਮ ਕੀਤਾ, ਕਿਸਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਹੈ, ਉੱਥੇ ਹੀ ਬਹੁਤ ਸਾਰੇ ਜਨਜੀਵਨ ਨੂੰ ਪ੍ਰਭਾਵਿਤ ਵੀ ਕੀਤਾ ਹੈ। ਦੱਸ ਦਈਏ ਕਿ ਸ਼ਹਿਰਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਵਿੱਚ ਜਿਹੜਾ ਮੀਂਹ ਦੇ ਕਾਰਨ ਪਾਣੀ ਹੈ ਉਹ ਖੜ ਗਿਆ। ਇਸ ਪਾਣੀ ਦੇ ਨਾਲ ਜਿਹੜੀ ਆਵਾਜਾਈ ਆ ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ। ਹੁਣ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਕੀਤਾ ਗਿਆ ਕਿ ਆਉਣ ਵਾਲੇ ਤਿੰਨ ਦਿਨ ਲਗਾਤਾਰ ਜਿਹੜਾ ਭਾਰੀ ਮੀਂਹ, ਝੱਖੜ ਤੇ ਹਨੇਰੀ ਜਿਹੜੀ ਚੱਲੇਗੀ, ਗੜੇਮਾਰੀ ਵੀ ਹੋਵੇਗੀ। ਦੱਸ ਦਈਏ ਕਿ ਇਹ ਜਿਹੜੀ ਪੱਛਮੀ ਗੜਬੜੀ ਇੱਕ ਹੋਰ ਹੈ ਜਿਹੜੀ ਸਰਗਰਮ ਹੋ ਰਹੀ ਹੈ, ਜਿਸ ਕਾਰਨ ਅੱਜ ਦੇਸ਼ ਭਰ ਦੇ ਕਈ ਸੂਬਿਆਂ 'ਚ ਮੌਸਮ ਬਦਲ ਜਾਵੇਗਾ। ਇੱਕ ਪੱਛਮੀ ਗੜਬੜੀ ਸਮੁੰਦਰ ਤਲ ਤੋਂ ਤਿੰਨ ਪੁਆਇੰਟ ਇੱਕ ਕਿਲੋਮੀਟਰ ਉੱਪਰ ਹੇਠਲੇ ਤੋਂ ਉੱਪਰਲੇ ਟ੍ਰੋਪੋਸਫੀਅਰਿਕ ਪੱਧਰ ਤੇ ਇੱਕ ਟ੍ਰੈਪ ਦੇ ਰੂਪ ਵਿੱਚ ਸਰਗਰਮ ਹੈ, ਜਿਸ ਕਾਰਨ ਉੱਤਰੀ ਭਾਰਤ ਦੇ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਹੋ ਸਕਦੀ ਹੈ ਅਤੇ ਮੈਦਾਨੀ ਇਲਾਕਿਆਂ 'ਚ ਮੀਂਹ ਪੈ ਸਕਦਾ ਹੈ। ਭਾਰਤੀ ਮੌਸਮ ਵਿਭਾਗ I M D ਨੇ ਪੰਜ ਮਾਰਚ ਤੱਕ ਜੰਮੂ ਕਸ਼ਮੀਰ, ਲੱਦਾਖ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਮੀਂਹ ਅਤੇ ਬਰਫ਼ਬਾਰੀ ਲਈ ਔਰੇਂਜ ਔਰੇਂਜ ਅਲਰਟ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ। ਦਿੱਲੀ, ਰਾਜਸਥਾਨ, ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼ ਅਤੇ ਕਈ ਸੂਬਿਆਂ 'ਚ ਮੌਸਮ ਜਿਹੜਾ ਬਦਲ ਜਾਵੇਗਾ ਤੇ ਪੰਜ ਮਾਰਚ ਤੋਂ ਗੋਆ, ਕੋਂਕਣ ਅਤੇ ਕਰਨਾਟਕ ਦੇ ਤੱਟਵਰਤੀ ਇਲਾਕਿਆਂ 'ਚ ਗਰਮੀ ਦੀ ਲਹਿਰ ਵਰਗੀ ਸਥਿਤੀ ਦੇਖੀ ਜਾ ਸਕਦੀ ਹੈ। ਕਈ ਸੂਬਿਆਂ 'ਚ ਗਰਮੀ ਦੀ ਲਹਿਰ ਕਾਰਨ ਤਾਪਮਾਨ ਦੋ ਡਿਗਰੀ ਵੱਧ ਸਕਦਾ ਹੈ। ਜੇਕਰ ਅਸੀਂ ਦਿੱਲੀ ਐਨ ਸੀ ਆਰ ਦੀ ਗੱਲ ਕਰੀਏ ਤਾਂ ਪਿਛਲੇ ਦੋ ਦਿਨਾਂ ਤੋਂ ਮੌਸਮ ਸੁਹਾਵਣਾ ਰਿਹਾ। ਸਵੇਰੇ ਅਤੇ ਸ਼ਾਮ ਥੋੜ੍ਹੀ ਜਿਹੀ ਠੰਡ ਅਤੇ ਦਿਨ ਵੇਲੇ ਗਰਮੀ ਰਹੇਗੀ, ਪਰ ਆਸਮਾਨ ਦੇ ਵਿੱਚ ਬੱਦਲਬਾਰੀ ਜਿਹੜੀ ਲਗਾਤਾਰ ਉਹ ਹੋਈ ਰਹੀ। ਅਗਲੇ ਦੋ ਦਿਨਾਂ 'ਚ ਜਿਹੜਾ ਮੀਂਹ ਹੈ ਉਹ ਵੀ ਦਿੱਲੀ ਦੇ ਵਿੱਚ ਜਿਹੜਾ ਪਵੇਗਾ। ਦੱਸ ਦਈਏ ਕਿ ਐਨ ਸੀ ਆਰ 'ਚ ਦੋ ਦਿਨ ਪਹਿਲਾਂ ਮੀਂਹ ਪਿਆ ਸੀ, ਉਸ ਤੋਂ ਬਾਅਦ ਸਵੇਰੇ ਸ਼ਾਮ ਹਲਕੀ ਠੰਡ ਦੇ ਨਾਲ ਮੌਸਮ ਸੁਹਾਵਣਾ, ਪਰ ਦਿਨ ਵੇਲੇ ਚੰਗੀ ਧੁੱਪ ਕਾਰਨ ਤਾਪਮਾਨ ਵੱਧਦਾ ਰਿਹਾ ਤੇ ਗਰਮੀ ਦਸਤਕ ਦੇਣ ਲੱਗ ਪਈ ਹੈ। ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਚਾਰ ਤੇ ਪੰਜ ਮਾਰਚ ਨੂੰ ਤੇਜ਼ ਹਵਾਵਾਂ ਜਿਹੜੀਆਂ ਦਿੱਲੀ ਦੇ ਵਿੱਚ ਚੱਲਣਗੀਆਂ, ਆਸਮਾਨ 'ਚ ਹਲਕੇ ਬੱਦਲ ਰਹਿਣਗੇ। ਛੇ ਮਾਰਚ ਨੂੰ ਤਾਪਮਾਨ ਦੇ ਵਿੱਚ ਜਿਹੜਾ ਵਾਧਾ ਹੈ ਉਹ ਲਗਾਤਾਰ ਵਧੇਗਾ। ਅਗਲੇ ਦਸ ਦਿਨਾਂ ਤੱਕ ਮੀਂਹ ਪੈਣ ਦੀ ਕੋਈ ਜਿਹੜੀ ਦਿੱਲੀ ਦੇ ਵਿੱਚ ਨਹੀਂ ਸੰਭਾਵਨਾ। ਤਾਂ ਦੱਸ ਦਈਏ ਜੇਕਰ ਇਹਨਾਂ ਸੂਬਿਆਂ ਦੀ ਗੱਲ ਕਰੀਏ, ਪੰਜਾਬ, ਹਰਿਆਣਾ, ਹਿਮਾਚਲ, ਇਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਹਲਕੀ ਹਲਕੀ ਜਿਹੜੀ ਬੱਦਲਬਾਰੀ ਦੇਖਣ ਨੂੰ ਮਿਲੀ। ਤਾਂ ਅੱਜ ਜਿਹੜਾ ਸੰਘਣਾ ਬੱਦਲ ਦੇਖਣ ਨੂੰ ਮਿਲਿਆ, ਤਾਂ ਜਿਹੜਾ ਬਾਰਿਸ਼ ਹੈ ਉਹ ਪਵੇਗੀ, ਸਾਰੀ ਸਾਰਾ ਹੀ ਦਿਨ ਲਗਾਤਾਰ ਬਾਰਿਸ਼ ਹੈ ਜਿਹੜੀ ਉਹ ਲੱਗੀ ਰਹੇਗੀ। ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਹੈ ਜਾਰੀ ਕੀਤਾ ਗਿਆ। ਤਾਂ ਸਾਰੇ ਹੀ ਅਸੀਂ ਅਪੀਲ ਕਰਦੇ ਹਾਂ ਸਾਰੇ ਹੀ ਵੀਰਾਂ ਨੂੰ, ਜਦੋਂ ਵੀ ਕਿਸੇ ਕੰਮ ਕਾਰ ਤੇ ਨਿਕਲਣਾ, ਆਪਣਾ ਬੜਾ ਹੀ ਸੋਚ ਸਮਝ ਕੇ ਤੇ ਆਪਣੀ ਜਿਹੜੀ ਸੇਫਟੀ ਨਾਲ ਲੈ ਕੇ ਨਿਕਲੋ, ਤਾਂ ਜੋ ਮੀਂਹ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਅੱਜ ਮੌਸਮ ਦੇ ਵਿੱਚ ਜਿਹੜਾ ਬਹੁਤ ਹੀ ਵੱਡਾ ਬਦਲਾਅ ਆਇਆ, ਬਦਲਾਅ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਬੱਦਲਾਂ ਦੇ ਜਿਹੜੇ ਕਿਸ ਤਰ੍ਹਾਂ ਦੇ ਨਾਲ ਬਰਾਲ ਬਣ ਕੇ ਆਸਮਾਨ ਦੇ ਵਿੱਚ ਉੱਡ ਰਹੇ ਨੇ। ਜਿਹੜਾ ਭਾਰੀ ਮੀਂਹ ਹੈ ਉਹ ਦੱਸਿਆ ਗਿਆ ਲਗਾਤਾਰ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਇਹ ਜਿਹੜਾ ਮੀਂਹ ਹੈ ਉਹ ਪੈ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਵੀ ਕੀਤਾ ਹੋਇਆ। ਤਾਂ ਉੱਥੇ ਹੀ ਪੰਜਾਬ ਦੇ ਕਿਸਾਨਾਂ ਦੀ ਜੇਕਰ ਗੱਲ ਕਰੀਏ, ਖਾਸ ਕਰਕੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇਹ ਜਿਹੜੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਜਿਹੜੀ ਗੜੇਮਾਰੀ ਹੋਈ ਹੈ। ਗੜੇਮਾਰੀ ਦੇ ਕਾਰਨ ਕਿਸਾਨਾਂ ਦੀਆਂ ਕਾਫੀ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ। ਉੱਥੇ ਹੀ ਇਹ ਕਿਸਾਨ ਅੰਦੋਲਨ ਵੀ ਦਿੱਲੀ ਤੇ ਜਿਹੜੇ ਬਾਰਡਰਾਂ ਤੇ ਚੱਲ ਰਿਹਾ। ਉੱਥੇ ਹੀ ਕਿਸਾਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਦੋਂ ਕੋਈ ਪਰਾਲੀ ਦਾ ਮਸਲਾ ਹੁੰਦਾ ਹੈ, ਪਰਾਲੀ ਨੂੰ ਅੱਗ ਲਾਉਂਦੇ ਆ, ਉਦੋਂ ਤਾਂ ਸਰਕਾਰ ਜਿਹੜੀ ਡਰੋਨ ਲੈ ਕੇ ਉੱਥੇ ਪਹੁੰਚ ਜਾਂਦੀ ਹੈ, ਡਰੋਨ ਰਾਹੀਂ ਸ਼ਾਟ ਵਗੈਰਾ ਲੈਂਦੀ ਹੈ ਫਸਲਾਂ ਦੇ ਕਿ ਕਿੱਥੇ ਕਿੱਥੇ ਅੱਗ ਲੱਗੀ ਹੈ। ਪਰ ਹੁਣ ਜਦੋਂ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਤਾਂ ਹੁਣ ਵੀ ਸਰਕਾਰ ਨੂੰ ਡਰੋਨ ਲੈ ਕੇ ਆਉਣ ਦੀ ਜ਼ਰੂਰਤ ਹੈ, ਤਾਂ ਜੋ ਦੇਖਿਆ ਜਾ ਸਕੇ ਕਿੱਥੇ ਕਿੱਥੇ ਜਿਹੜੀ ਗੜੇਮਾਰੀ ਨੇ ਕਿਸਾਨਾਂ ਦੀ ਫਸਲ ਦੇ ਉੱਪਰ ਮਾਰ ਕੀਤੀ ਹੈ। ਤਾਂ ਦੱਸ ਦਈਏ ਕਿ ਉੱਧਰ ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਤਾਂ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਬਾਰਿਸ਼ ਦੇ ਨਾਲ ਜਿਹੜਾ ਜਨਜੀਵਨ ਹੈ ਕਾਫੀ ਪ੍ਰਭਾਵਿਤ ਹੋਇਆ। ਤਾਂ ਜੇਕਰ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਬਹੁਤ ਹੀ ਜਿਹੜਾ ਬੱਦਲਬਾਰੀ ਹੋਈ ਹੋਈ ਹੈ ਤੇ ਭਾਰੀ ਜਿਹੜਾ ਮੀਂਹ ਹੈ ਉਹ ਦੱਸਿਆ ਗਿਆ ਆਉਣ ਵਾਲੇ ਤਿੰਨ ਦਿਨ ਲਗਾਤਾਰ ਜਿਹੜਾ ਮੀਂਹ ਹੈ ਉਹ ਪੈ ਸਕਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜੇਕਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਜੀਰਕਪੁਰ ਆਦਿ ਸ਼ਹਿਰਾਂ ਦੀ ਗੱਲ ਕਰੀ ਜਾਵੇ, ਇੱਥੇ ਜਿਹੜੀ ਭਾਰੀ ਬੱਦਲਬਾਰੀ ਹੋਈ ਹੋਈ ਹੈ। ਤਾਂ ਪਿਛਲੇ ਤਿੰਨ ਦਿਨ ਇੱਥੇ ਜਿਹੜਾ ਲਗਾਤਾਰ ਮੀਂਹ ਪਿਆ। ਤਾਂ ਚੰਡੀਗੜ੍ਹ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਪੈਣ ਲੱਗਿਆ ਬਹੁਤ ਹੀ ਘੱਟ ਸਮਾਂ ਲੱਗਦਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਇਨਵਾਇਰਮੈਂਟ ਉਹ ਇਸੇ ਤਰ੍ਹਾਂ ਦਾ, ਉੱਥੇ ਬਾਰਿਸ਼ ਬਹੁਤ ਹੀ ਜਲਦੀ ਹੋ ਜਾਂਦੀ ਹੈ। ਤਾਂ ਅੱਜ ਵੀ ਚੰਡੀਗੜ੍ਹ ਦੇ ਵਿੱਚ ਜਿਹੜੀ ਬਾਰਿਸ਼ ਦੀ ਫੁੱਲ ਸੰਭਾਵਨਾ, ਉਹ ਬਾਰਿਸ਼ ਹੈ ਜਿਹੜੀ ਹੁਣ ਤੋਂ ਹੀ ਸ਼ੁਰੂ ਹੋ ਜਾਵੇਗੀ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਆਸਮਾਨ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸੰਘਣੇ ਜਿਹੜੇ ਬੱਦਲ ਨੇ ਉਹ ਛਾਏ ਹੋਏ ਨੇ। ਤਾਂ ਜਦੋਂ ਵੀ ਇਹ ਘਰੋਂ ਤੁਸੀਂ ਆਪਣੇ ਕੰਮਾਂ ਕਾਰਾਂ ਲਈ ਨਿਕਲਣਾ ਤਾਂ ਬਹੁਤ ਹੀ ਸੇਫਟੀ ਦੇ ਨਾਲ ਜਾਇਓ, ਤਾਂ ਜੋ ਮੀਂਹ ਕਾਰਨ, ਬਾਰਿਸ਼ ਕਾਰਨ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਤਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਜਿਹੜੀ ਅਹਿਮ ਖਬਰ ਹੈ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਆਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ ਕਿ ਜਿਹੜੀ ਬਾਰਿਸ਼ ਹੈ ਲਗਾਤਾਰ ਚੌਵੀ ਘੰਟੇ ਜਿਹੜੀ ਹੈ ਪੈ ਸਕਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਸਮਾਨਾਂ ਦੇ ਵਿੱਚ ਕਾਲੀਆਂ ਘਟਾਵਾਂ ਜਿਹੜੇ ਬੱਦਲ ਨੇ ਉਹ ਛਾਏ ਹੋਏ ਨੇ। ਇਸ ਵਕਤ ਦੀ ਅਹਿਮ ਖਬਰ ਮੌਸਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੋ ਦਿਨ ਪਹਿਲਾਂ ਹੀ ਬਾਰਿਸ਼ ਨੇ ਲੋਕਾਂ ਦੇ ਨੱਕ 'ਚ ਦਮ ਕਰ ਦਿੱਤਾ ਸੀ। ਉੱਥੇ ਹੀ ਕਿਸਾਨਾਂ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਹੈ ਜਿਹੜਾ ਗੜੇਮਾਰੀ ਕਾਰਨ ਹੋਇਆ। ਤਾਂ ਅੱਜ ਫੇਰ ਮੌਸਮ ਵਿਭਾਗ ਦੇ ਵੱਲੋਂ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ, ਤਾਂ ਆਸਮਾਨ ਦੇ ਵਿੱਚ ਜਿਹੜੇ ਬੱਦਲ ਹੈ, ਕਾਲੀ ਘਟਾ ਲਗਾਤਾਰ ਛਾਈ ਹੋਈ ਹੈ। ਦੱਸ ਦਈਏ ਕਿ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਜਿਹੜਾ ਭਾਰੀ ਮੀਂਹ ਆ ਉਹ ਹੋਰ ਜ਼ਿਆਦਾ ਜਿਹੜਾ ਪੈਣ ਵਾਲਾ ਹੈ। ਸੋ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਘਰਾਂ ਤੋਂ ਜੇਕਰ ਕਿਸੇ ਕੰਮਕਾਰ ਦੇ ਲਈ ਨਿਕਲਣਾ ਹੈ ਤਾਂ ਬੜਾ ਹੀ ਸੋਚ ਸਮਝ ਕੇ ਨਿਕਲਣ। ਦੱਸ ਦਈਏ ਕਿ ਅੰਮ੍ਰਿਤਸਰ ਬਾਰਡਰ ਏਰੀਏ ਦੇ ਜਿਹੜੇ ਨਾਲ ਲੱਗਦੇ ਇਹ ਕਸਬੇ ਨੇ ਜਾਂ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਭਾਰੀ ਗੜੇਮਾਰੀ ਦੇ ਕਾਰਨ ਕਿਸਾਨਾਂ ਨੂੰ ਜਿਹੜਾ ਵੱਡਾ ਖਮਿਆਜਾ ਭੁਗਤਣਾ ਪਿਆ। ਇਸ ਬੇਮੌਸਮੀ ਬਰਸਾਤ ਨੇ ਜਿੱਥੇ ਕਿਸਾਨਾਂ ਦੇ ਨੱਕ 'ਚ ਦਮ ਕੀਤਾ, ਕਿਸਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਕੀਤਾ ਹੈ, ਉੱਥੇ ਹੀ ਬਹੁਤ ਸਾਰੇ ਜਨਜੀਵਨ ਨੂੰ ਪ੍ਰਭਾਵਿਤ ਵੀ ਕੀਤਾ ਹੈ। ਦੱਸ ਦਈਏ ਕਿ ਸ਼ਹਿਰਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਵਿੱਚ ਜਿਹੜਾ ਮੀਂਹ ਦੇ ਕਾਰਨ ਪਾਣੀ ਹੈ ਉਹ ਖੜ ਗਿਆ। ਇਸ ਪਾਣੀ ਦੇ ਨਾਲ ਜਿਹੜੀ ਆਵਾਜਾਈ ਆ ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ। ਹੁਣ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਕੀਤਾ ਗਿਆ ਕਿ ਆਉਣ ਵਾਲੇ ਤਿੰਨ ਦਿਨ ਲਗਾਤਾਰ ਜਿਹੜਾ ਭਾਰੀ ਮੀਂਹ, ਝੱਖੜ ਤੇ ਹਨੇਰੀ ਜਿਹੜੀ ਚੱਲੇਗੀ, ਗੜੇਮਾਰੀ ਵੀ ਹੋਵੇਗੀ। ਦੱਸ ਦਈਏ ਕਿ ਇਹ ਜਿਹੜੀ ਪੱਛਮੀ ਗੜਬੜੀ ਇੱਕ ਹੋਰ ਹੈ ਜਿਹੜੀ ਸਰਗਰਮ ਹੋ ਰਹੀ ਹੈ, ਜਿਸ ਕਾਰਨ ਅੱਜ ਦੇਸ਼ ਭਰ ਦੇ ਕਈ ਸੂਬਿਆਂ 'ਚ ਮੌਸਮ ਬਦਲ ਜਾਵੇਗਾ। ਇੱਕ ਪੱਛਮੀ ਗੜਬੜੀ ਸਮੁੰਦਰ ਤਲ ਤੋਂ ਤਿੰਨ ਪੁਆਇੰਟ ਇੱਕ ਕਿਲੋਮੀਟਰ ਉੱਪਰ ਹੇਠਲੇ ਤੋਂ ਉੱਪਰਲੇ ਟ੍ਰੋਪੋਸਫੀਅਰ ਇੱਕ ਪੱਧਰ ਤੇ ਇੱਕ ਟ੍ਰੈਪ ਦੇ ਰੂਪ ਵਿੱਚ ਸਰਗਰਮ ਹੈ, ਜਿਸ ਕਾਰਨ ਉੱਤਰੀ ਭਾਰਤ ਦੇ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਹੋ ਸਕਦੀ ਹੈ ਅਤੇ ਮੈਦਾਨੀ ਇਲਾਕਿਆਂ 'ਚ ਮੀਂਹ ਪੈ ਸਕਦਾ ਹੈ। ਭਾਰਤੀ ਮੌਸਮ ਵਿਭਾਗ I M D ਨੇ ਪੰਜ ਮਾਰਚ ਤੱਕ ਜੰਮੂ ਕਸ਼ਮੀਰ, ਲੱਦਾਖ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਮੀਂਹ ਅਤੇ ਬਰਫ਼ਬਾਰੀ ਲਈ ਔਰੇਂਜ ਔਰੇਂਜ ਅਲਰਟ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ। ਦਿੱਲੀ, ਰਾਜਸਥਾਨ, ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼ ਅਤੇ ਕਈ ਸੂਬਿਆਂ 'ਚ ਮੌਸਮ ਜਿਹੜਾ ਬਦਲ ਜਾਵੇਗਾ ਤੇ ਪੰਜ ਮਾਰਚ ਤੋਂ ਗੋਆ, ਕੋਂਕਣ ਅਤੇ ਕਰਨਾਟਕ ਦੇ ਤੱਟਵਰਤੀ ਇਲਾਕਿਆਂ 'ਚ ਗਰਮੀ ਦੀ ਲਹਿਰ ਵਰਗੀ ਸਥਿਤੀ ਦੇਖੀ ਜਾ ਸਕਦੀ ਹੈ। ਕਈ ਸੂਬਿਆਂ 'ਚ ਗਰਮੀ ਦੀ ਲਹਿਰ ਕਾਰਨ ਤਾਪਮਾਨ ਦੋ ਡਿਗਰੀ ਵੱਧ ਸਕਦਾ ਹੈ। ਜੇਕਰ ਅਸੀਂ ਦਿੱਲੀ ਐਨ ਸੀ ਆਰ ਦੀ ਗੱਲ ਕਰੀਏ ਤਾਂ ਪਿਛਲੇ ਦੋ ਦਿਨਾਂ ਤੋਂ ਮੌਸਮ ਸੁਹਾਵਣਾ ਰਿਹਾ। ਸਵੇਰੇ ਅਤੇ ਸ਼ਾਮ ਥੋੜ੍ਹੀ ਜਿਹੀ ਠੰਡ ਅਤੇ ਦਿਨ ਵੇਲੇ ਗਰਮੀ ਰਹੇਗੀ, ਪਰ ਆਸਮਾਨ ਦੇ ਵਿੱਚ ਬੱਦਲਬਾਰੀ ਜਿਹੜੀ ਲਗਾਤਾਰ ਉਹ ਹੋਈ ਰਹੀ। ਅਗਲੇ ਦੋ ਦਿਨਾਂ 'ਚ ਜਿਹੜਾ ਮੀਂਹ ਹੈ ਉਹ ਵੀ ਦਿੱਲੀ ਦੇ ਵਿੱਚ ਜਿਹੜਾ ਪਵੇਗਾ। ਦੱਸ ਦਈਏ ਕਿ ਐਨ ਸੀ ਆਰ 'ਚ ਦੋ ਦਿਨ ਪਹਿਲਾਂ ਮੀਂਹ ਪਿਆ ਸੀ, ਉਸ ਤੋਂ ਬਾਅਦ ਸਵੇਰੇ ਸ਼ਾਮ ਹਲਕੀ ਠੰਡ ਦੇ ਨਾਲ ਮੌਸਮ ਸੁਹਾਵਣਾ, ਪਰ ਦਿਨ ਵੇਲੇ ਚੰਗੀ ਧੁੱਪ ਕਾਰਨ ਤਾਪਮਾਨ ਵੱਧਦਾ ਰਿਹਾ ਤੇ ਗਰਮੀ ਦਸਤਕ ਦੇਣ ਲੱਗ ਪਈ ਹੈ। ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਚਾਰ ਤੇ ਪੰਜ ਮਾਰਚ ਨੂੰ ਤੇਜ਼ ਹਵਾਵਾਂ ਜਿਹੜੀਆਂ ਦਿੱਲੀ ਦੇ ਵਿੱਚ ਚੱਲਣਗੀਆਂ, ਆਸਮਾਨ 'ਚ ਹਲਕੇ ਬੱਦਲ ਰਹਿਣਗੇ। ਛੇ ਮਾਰਚ ਨੂੰ ਤਾਪਮਾਨ ਦੇ ਵਿੱਚ ਜਿਹੜਾ ਵਾਧਾ ਹੈ ਉਹ ਲਗਾਤਾਰ ਵਧੇਗਾ। ਅਗਲੇ ਦਸ ਦਿਨਾਂ ਤੱਕ ਮੀਂਹ ਪੈਣ ਦੀ ਕੋਈ ਜਿਹੜੀ ਦਿੱਲੀ ਦੇ ਵਿੱਚ ਨਹੀਂ ਸੰਭਾਵਨਾ। ਤਾਂ ਦੱਸ ਦਈਏ ਜੇਕਰ ਇਹਨਾਂ ਸੂਬਿਆਂ ਦੀ ਗੱਲ ਕਰੀਏ, ਪੰਜਾਬ, ਹਰਿਆਣਾ, ਹਿਮਾਚਲ, ਇਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਹਲਕੀ ਹਲਕੀ ਜਿਹੜੀ ਬੱਦਲਬਾਰੀ ਦੇਖਣ ਨੂੰ ਮਿਲੀ। ਤਾਂ ਅੱਜ ਜਿਹੜਾ ਸੰਘਣਾ ਬੱਦਲ ਦੇਖਣ ਨੂੰ ਮਿਲਿਆ, ਤਾਂ ਜਿਹੜਾ ਬਾਰਿਸ਼ ਹੈ ਉਹ ਪਵੇਗੀ, ਸਾਰੀ ਸਾਰਾ ਹੀ ਦਿਨ ਲਗਾਤਾਰ ਬਾਰਿਸ਼ ਹੈ ਜਿਹੜੀ ਉਹ ਲੱਗੀ ਰਹੇਗੀ। ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਹੈ ਜਾਰੀ ਕੀਤਾ ਗਿਆ। ਤਾਂ ਸਾਰੇ ਹੀ ਅਸੀਂ ਅਪੀਲ ਕਰਦੇ ਹਾਂ ਸਾਰੇ ਹੀ ਵੀਰਾਂ ਨੂੰ, ਜਦੋਂ ਵੀ ਕਿਸੇ ਕੰਮ ਕਾਰ ਤੇ ਨਿਕਲਣਾ, ਆਪਣਾ ਬੜਾ ਹੀ ਸੋਚ ਸਮਝ ਕੇ ਤੇ ਆਪਣੀ ਜਿਹੜੀ ਸੇਫਟੀ ਨਾਲ ਲੈ ਕੇ ਨਿਕਲੋ, ਤਾਂ ਜੋ ਮੀਂਹ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਤਾਂ ਅੱਜ ਮੌਸਮ ਦੇ ਵਿੱਚ ਜਿਹੜਾ ਬਹੁਤ ਹੀ ਵੱਡਾ ਬਦਲਾਅ ਆਇਆ, ਬਦਲਾਅ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਬੱਦਲਾਂ ਦੇ ਜਿਹੜੇ ਕਿਸ ਤਰ੍ਹਾਂ ਦੇ ਨਾਲ ਬਰਾਲ ਬਣ ਕੇ ਆਸਮਾਨ ਦੇ ਵਿੱਚ ਉੱਡ ਰਹੇ ਨੇ। ਜਿਹੜਾ ਭਾਰੀ ਮੀਂਹ ਹੈ ਉਹ ਦੱਸਿਆ ਗਿਆ ਲਗਾਤਾਰ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਇਹ ਜਿਹੜਾ ਮੀਂਹ ਹੈ ਉਹ ਪੈ ਸਕਦਾ। ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਵੀ ਕੀਤਾ ਹੋਇਆ। ਤਾਂ ਉੱਥੇ ਹੀ ਪੰਜਾਬ ਦੇ ਕਿਸਾਨਾਂ ਦੀ ਜੇਕਰ ਗੱਲ ਕਰੀਏ, ਖਾਸ ਕਰਕੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇਹ ਜਿਹੜੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਜਿਹੜੀ ਗੜੇਮਾਰੀ ਹੋਈ ਹੈ। ਗੜੇਮਾਰੀ ਦੇ ਕਾਰਨ ਕਿਸਾਨਾਂ ਦੀਆਂ ਕਾਫੀ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ। ਉੱਥੇ ਹੀ ਇਹ ਕਿਸਾਨ ਅੰਦੋਲਨ ਵੀ ਦਿੱਲੀ ਤੇ ਜਿਹੜੇ ਬਾਰਡਰਾਂ ਤੇ ਚੱਲ ਰਿਹਾ। ਉੱਥੇ ਹੀ ਕਿਸਾਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਦੋਂ ਕੋਈ ਪਰਾਲੀ ਦਾ ਮਸਲਾ ਹੁੰਦਾ ਹੈ, ਪਰਾਲੀ ਨੂੰ ਅੱਗ ਲਾਉਂਦੇ ਆ, ਉਦੋਂ ਤਾਂ ਸਰਕਾਰ ਜਿਹੜੀ ਡਰੋਨ ਲੈ ਕੇ ਉੱਥੇ ਪਹੁੰਚ ਜਾਂਦੀ ਹੈ, ਡਰੋਨ ਰਾਹੀਂ ਸ਼ਾਟ ਵਗੈਰਾ ਲੈਂਦੀ ਹੈ ਫਸਲਾਂ ਦੇ ਕਿ ਕਿੱਥੇ ਕਿੱਥੇ ਅੱਗ ਲੱਗੀ ਹੈ। ਪਰ ਹੁਣ ਜਦੋਂ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਤਾਂ ਹੁਣ ਵੀ ਸਰਕਾਰ ਨੂੰ ਡਰੋਨ ਲੈ ਕੇ ਆਉਣ ਦੀ ਜ਼ਰੂਰਤ ਹੈ, ਤਾਂ ਜੋ ਦੇਖਿਆ ਜਾ ਸਕੇ ਕਿੱਥੇ ਕਿੱਥੇ ਜਿਹੜੀ ਗੜੇਮਾਰੀ ਨੇ ਕਿਸਾਨਾਂ ਦੀ ਫਸਲ ਦੇ ਉੱਪਰ ਮਾਰ ਕੀਤੀ ਹੈ। ਤਾਂ ਦੱਸ ਦਈਏ ਕਿ ਉੱਧਰ ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਤਾਂ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਬਾਰਿਸ਼ ਦੇ ਨਾਲ ਜਿਹੜਾ ਜਨਜੀਵਨ ਹੈ ਕਾਫੀ ਪ੍ਰਭਾਵਿਤ ਹੋਇਆ। ਤਾਂ ਜੇਕਰ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਬਹੁਤ ਹੀ ਜਿਹੜਾ ਬੱਦਲਬਾਰੀ ਹੋਈ ਹੋਈ ਹੈ ਤੇ ਭਾਰੀ ਜਿਹੜਾ ਮੀਂਹ ਹੈ ਉਹ ਦੱਸਿਆ ਗਿਆ ਆਉਣ ਵਾਲੇ ਤਿੰਨ ਦਿਨ ਲਗਾਤਾਰ ਜਿਹੜਾ ਮੀਂਹ ਹੈ ਉਹ ਪੈ ਸਕਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜੇਕਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਜੀਰਕਪੁਰ ਆਦਿ ਸ਼ਹਿਰਾਂ ਦੀ ਗੱਲ ਕਰੀ ਜਾਵੇ, ਇੱਥੇ ਜਿਹੜੀ ਭਾਰੀ ਬੱਦਲਬਾਰੀ ਹੋਈ ਹੋਈ ਹੈ। ਤਾਂ ਪਿਛਲੇ ਤਿੰਨ ਦਿਨ ਇੱਥੇ ਜਿਹੜਾ ਲਗਾਤਾਰ ਮੀਂਹ ਪਿਆ। ਤਾਂ ਚੰਡੀਗੜ੍ਹ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਪੈਣ ਲੱਗਿਆ ਬਹੁਤ ਹੀ ਘੱਟ ਸਮਾਂ ਲੱਗਦਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਇਨਵਾਇਰਮੈਂਟ ਉਹ ਇਸੇ ਤਰ੍ਹਾਂ ਦਾ, ਉੱਥੇ ਬਾਰਿਸ਼ ਬਹੁਤ ਹੀ ਜਲਦੀ ਹੋ ਜਾਂਦੀ ਹੈ। ਤਾਂ ਅੱਜ ਵੀ ਚੰਡੀਗੜ੍ਹ ਦੇ ਵਿੱਚ ਜਿਹੜੀ ਬਾਰਿਸ਼ ਦੀ ਫੁੱਲ ਸੰਭਾਵਨਾ, ਉਹ ਬਾਰਿਸ਼ ਹੈ ਜਿਹੜੀ ਹੁਣ ਤੋਂ ਹੀ ਸ਼ੁਰੂ ਹੋ ਜਾਵੇਗੀ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਆਸਮਾਨ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸੰਘਣੇ ਜਿਹੜੇ ਬੱਦਲ ਨੇ ਉਹ ਛਾਏ ਹੋਏ ਨੇ। ਤਾਂ ਜਦੋਂ ਵੀ ਇਹ ਘਰੋਂ ਤੁਸੀਂ ਆਪਣੇ ਕੰਮਾਂ ਕਾਰਾਂ ਲਈ ਨਿਕਲਣਾ ਤਾਂ ਬਹੁਤ ਹੀ ਸੇਫਟੀ ਦੇ ਨਾਲ ਜਾਇਓ, ਤਾਂ ਜੋ ਮੀਂਹ ਕਾਰਨ, ਬਾਰਿਸ਼ ਕਾਰਨ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਤਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਜਿਹੜੀ ਅਹਿਮ ਖਬਰ ਹੈ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਆਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ ਕਿ ਜਿਹੜੀ ਬਾਰਿਸ਼ ਹੈ ਲਗਾਤਾਰ ਚੌਵੀ ਘੰਟੇ ਜਿਹੜੀ ਹੈ ਪੈ ਸਕਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਸਮਾਨਾਂ ਦੇ ਵਿੱਚ ਕਾਲੀਆਂ ਘਟਾਵਾਂ ਜਿਹੜੇ ਬੱਦਲ ਨੇ ਉਹ ਛਾਏ ਹੋਏ ਨੇ।